ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਿੰਡ ਮਸ਼ਾਣਾ ਵਿਖੇ 7.5 HP ਦਾ ਕਨੈਕਸ਼ਨ ਸਮਰਸੀਬਲ ਦੇ ਨਾਲ ਲਾਇਆ ਹੋਇਆ। Ganesh Tubewell Store ਮੰਡੀ ਡੱਬਵਾਲੀ ਕਾਕੇ ਦੀ ਦੁਕਾਨ ਤੋਂ ਲਾਇਆ ਸੋਲਰ। ਇਹ ਤੁਹਾਨੂੰ ਪਾਣੀ ਦਿਖਾਉਂਦੇ ਆ ਜੀ। ਆਹ ਦੇਖੋ, ਪਾਣੀ ਕਨੈਕਸ਼ਨ ਲਗਾਇਆ ਹੋਇਆ 7.5 HP ਦਾ। Ganesh Tubewell Store ਮੰਡੀ ਡੱਬਵਾਲੀ ਕਾਕੇ ਦੀ ਦੁਕਾਨ ਤੋਂ ਲਾਇਆ ਹੋਇਆ ਸੋਲਰ ਹੈ। ਦੇਖੋ, ਪਾਣੀ ਦਾ ਪ੍ਰੈਸ਼ਰ ਤੁਹਾਨੂੰ ਦਿਖਾਉਂਦੇ ਆ। 4 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਹੈ ਜੀ। ਆਹ ਦੇਖੋ, ਇਹ ਸਾਡੀ ਮੋਟਰ ਹੈ ਮਸ਼ਾਣਾ ਪਿੰਡ ਵਿਖੇ। ਤਾਂ ਆਪਾਂ ਕਰਦੇ ਹਾਂ ਕਿਸਾਨ ਵੀਰ ਨਾਲ ਗੱਲ। ਹਾਂ, ਕਿਸਾਨ ਵੀਰ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਤੇ ਕਿਵੇਂ ਲੱਗਿਆ ਤੁਹਾਨੂੰ ਪਾਣੀ ਜੀ?
ਬਹੁਤ ਵਧੀਆ ਪਾਣੀ ਲੱਗਿਆ ਜੀ।
ਤੇ ਕਿੱਥੋਂ ਲਵਾਈ ਹੈ ਮੋਟਰ ਜੀ ਆਪਾਂ?
ਇਹ ਕਾਕੇ ਦੀ ਦੁਕਾਨ ਤੋਂ, ਮੰਡੀ ਡੱਬਵਾਲੀ ਤੋਂ ਜੀ।
ਅੱਛਾ, ਕਿਵੇਂ ਲੱਗੀ ਫਿਟਿੰਗ ਫੁਟਿੰਗ ਇਹਨਾਂ ਦੀ?
ਫਿਟਿੰਗ ਵੀ ਵਧੀਆ ਜੀ, ਸਮਾਨ ਵੀ ਚੰਗਾ ਜੀ ਇਹਨਾਂ ਦਾ।
ਪੂਰੇ ਖੁਸ਼ ਹੋ ਤੁਸੀਂ?
ਹਾਂਜੀ, ਪੂਰੇ ਬਾਗੋ ਬਾਗ।
ਬਾਗੋ ਬਾਗੋ?
ਹਾਂਜੀ, ਬਾਗੋ ਬਾਗ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਹੋਰ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਮਾਨ ਇਹਨਾਂ ਦਾ ਵਧੀਆ ਵਧੀਆ, ਇਹਨਾਂ ਦੀ ਫਿਟਿੰਗ ਹੁੰਦੀ ਹੈ, ਵਧੀਆ ਪਾਣੀ ਬਣਦਾ, ਸਮਾਨ ਚੰਗਾ ਇਹਨਾਂ ਦਾ, ਵਧੀਆ ਗਰੰਟੀ ਵਾਲਾ ਸਮਾਨ ਹੈ, ਕੋਈ ਦਿੱਕਤ ਵਾਲੀ ਚੀਜ਼ ਹੈ ਨਹੀਂ ਜੀ।
ਪੂਰੇ ਬਾਗੋ ਬਾਗੋ ਨਾ ਤੁਸੀਂ?
ਹਾਂਜੀ ਹਾਂਜੀ, ਪੂਰੇ ਬਾਗੋ ਬਾਗ, ਵਧੀਆ।
ਆਹ ਦੇਖੋ ਜੀ, 4 ਇੰਚੀ ਫੁੱਲ ਪ੍ਰੈਸ।
4 ਇੰਚੀ ਪ੍ਰੈਸ਼ਰ ਦਾ ਪਾਣੀ ਬਣਿਆ, ਕੋਈ ਘੱਟ ਨਹੀਂ ਬਣਿਆ। ਤੇ ਹਜੇ ਜਿੰਨਾ ਕਿ ਟੈਂਪਰੇਚਰ ਹੋਰ ਵਧੂਗਾ ਤਾਂ ਪਾਣੀ ਹੋਰ ਵੀ ਵਧੂਗਾ, ਘਟਦਾ ਨਹੀਂ।
ਠੀਕ ਹੈ ਜੀ, ਮਿਹਰਬਾਨੀ, ਸ਼ੁਕਰੀਆ।
ਧੰਨਵਾਦ।